ਇੱਕ 17 ਸਾਲਾਂ ਮੁੰਡੇ ਦਾ 19 ਸਾਲਾਂ ਦੀ ਕੁੜੀ ਦੇ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਵਾਲੇ ਦਿਨ ਜਦੋਂ ਕੁੜੀ ਵਿਆਹ ਕੇ ਸਹੁਰੇ ਆਉਂਦੀ ਹੈ ਤਾਂ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ। ਤਾਂ ਪਤੀ ਨੇ ਕਿਹਾ ਕਿ ਕੀ ਗੱਲ ਹੈ? ਤਾਂ ਕੁੜੀ ਨੇ ਕਿਹਾ ਕਿ ਮੈਂ 2.5 ਮਹੀਨਿਆਂ ਦੀ ਗਰਭਵਤੀ ਹਾਂ। ਇਹ ਸੁਣ ਕੇ ਮੁੰਡੇ ਦੇ ਹੋਸ਼ ਉੱਡ ਜਾਂਦੇ ਨੇ ਤੇ ਇਸ ਗੱਲ ਦਾ ਪਤਾ ਸਾਰੇ ਘਰ ਦੇ ਵਿੱਚ ਲੱਗ ਜਾਂਦਾ ਹੈ। ਹੁਣ ਦੂਸਰਾ ਦਿਨ ਚੜ੍ਹਦਾ ਹੈ। ਦੂਸਰੇ ਦਿਨ ਜੋ ਇਹ ਕੁੜੀ ਹੁੰਦੀ ਹੈ, ਇਸ ਦਾ ਪਿਤਾ ਇਸ ਨਾਲ ਸੰਪਰਕ ਕਰਦਾ ਹੈ, ਪਰ ਕੁੜੀ ਨਾਲ ਸੰਪਰਕ ਨਹੀਂ ਹੁੰਦਾ। ਪਿਤਾ ਨੂੰ ਚਿੰਤਾ ਹੁੰਦੀ ਹੈ ਤੇ ਉਹ ਕੁੜੀ ਦੇ ਸਹੁਰੇ ਆ ਜਾਂਦਾ ਹੈ, ਪਰ ਜਦੋਂ ਆ ਕੇ ਦੇਖਦਾ ਤਾਂ ਕੁੜੀ ਦੇ ਸਹੁਰਿਆਂ ਦੇ ਘਰ ਨੂੰ ਜਿੰਦਾ ਲੱਗਿਆ ਹੋਇਆ ਸੀ। ਹੁਣ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਜਦੋਂ ਆ ਕੇ ਇਸ ਘਰ ਦਾ ਜਿੰਦਾ ਤੋੜਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਘਰ ਦੇ ਅੰਦਰ ਦਾਖਲ ਹੋ ਕੇ ਦੇਖਿਆ ਜਾਂਦਾ ਤਾਂ ਜੋ ਮੰਜ਼ਰ ਲੋਕਾਂ ਦੇ ਸਾਹਮਣੇ ਸੀ, ਜੋ ਮੰਜ਼ਰ ਪੁਲਿਸ ਦੇ ਸਾਹਮਣੇ ਸੀ, ਉਸ ਨੂੰ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ ਤੇ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਵਿਦਾਜੂ ਤੇ ਇਸ ਦੇ ਅਧੀਨ ਪੈਂਦਾ ਸ਼ਾਹਜਹਾਂਪੁਰ, ਸ਼ਾਹਜਹਾਂਪੁਰ ਦੇ ਅਧੀਨ ਪੈਂਦਾ ਪਿੰਡ ਡਿਬੋਰਾ ਸਿਮਰਾ, ਡਿਬੋਰਾ ਸਿਮਰਾ ਦਾ ਰਹਿਣ ਵਾਲਾ ਰਾਮ ਨਿਵਾਸ। ਰਾਮ ਨਿਵਾਸ ਦੀ ਬੇਟੀ ਹੁੰਦੀ ਆ ਨੀਲਮ, ਜਿਸ ਦੀ ਉਮਰ ਲਗਭਗ 19 ਸਾਲ ਹੁੰਦੀ ਹੈ ਤੇ ਉਸ ਦਾ ਵਿਆਹ ਹੁੰਦਾ ਛੱਜੂ ਦੇ ਨਾਲ। ਛੱਜੂ 17 ਸਾਲਾਂ ਦਾ ਮੁੰਡਾ ਸੀ ਜੋ ਅਲਾਪੁਰ ਦਾ ਰਹਿਣ ਵਾਲਾ ਸੀ। ਵੈਸੇ ਤਾਂ ਛੱਜੂ ਤੇ ਨੀਲਮ ਦੋਨੋਂ ਰਿਸ਼ਤੇਦਾਰੀ ਦੇ ਵਿੱਚੋਂ ਮਾਮੇ ਤੇ ਭੂਆ ਦੇ ਮੁੰਡੇ ਕੁੜੀ ਸੀ, ਪਰ ਇਹਨਾਂ ਦੋਨਾਂ ਦੀ ਲਵ ਮੈਰਿਜ ਹੁੰਦੀ ਹੈ। ਇਹਨਾਂ ਦੋਨਾਂ ਦਾ ਆਪਸ ਵਿੱਚ ਪਿਆਰ ਹੁੰਦਾ ਤੇ ਇਹ ਕਹਿੰਦੇ ਨੇ ਕਿ ਅਸੀਂ ਵਿਆਹ ਕਰਵਾਉਣਾ, ਤਾਂ ਜੋ ਪਰਿਵਾਰ ਵਾਲੇ ਹੁੰਦੇ ਆ ਇਹਨਾਂ ਦਾ ਵਿਆਹ ਕਰ ਦਿੰਦੇ ਨੇ। 22 ਜਨਵਰੀ 2025 ਨੂੰ ਇਹਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਹੁਣ 23 ਜਨਵਰੀ 2025 ਆ ਜਾਂਦੀ ਹੈ। ਰਾਮ ਨਿਵਾਸ ਆਪਣੀ ਬੇਟੀ ਦੇ ਨਾਲ ਫੋਨ ਤੇ ਗੱਲ ਕਰਨਾ ਚਾਹੁੰਦਾ ਹੁੰਦਾ ਹੈ। 23 ਜਨਵਰੀ ਨੂੰ ਉਹ ਆਪਣੀ ਬੇਟੀ ਨੂੰ ਕਾਲ ਕਰਦਾ ਹੈ, ਪਰ ਬੇਟੀ ਫੋਨ ਨਹੀਂ ਚੱਕਦੀ। ਕਈ ਵਾਰ ਉਹ ਆਪਣੀ ਬੇਟੀ ਨੂੰ ਕਾਲ ਕਰਦਾ ਹੈ, ਪਰ ਬੇਟੀ ਨੇ ਫੋਨ ਨਹੀਂ ਚੱਕਿਆ, ਬੇਟੀ ਨਾਲ ਉਸ ਦਾ ਸੰਪਰਕ ਨਹੀਂ ਹੋਇਆ। ਤੇ ਉਸ ਤੋਂ ਬਾਅਦ ਫਿਰ ਉਸ ਨੇ ਛੱਜੂ ਨੂੰ ਕਾਲ ਕੀਤੀ, ਛੱਜੂ ਵੀ ਫੋਨ ਨਹੀਂ ਚੱਕਦਾ। ਪਰਿਵਾਰ ਵਾਲਿਆਂ ਨੂੰ ਕਾਲ ਕਰਦਾ, ਪਰਿਵਾਰ ਵਾਲਿਆਂ ਨਾਲ ਵੀ ਉਸ ਦਾ ਸੰਪਰਕ ਨਹੀਂ ਹੋਇਆ। ਹੁਣ ਰਾਮ ਨਿਵਾਸ ਨੂੰ ਫਿਕਰ ਹੁੰਦਾ ਹੈ। ਅਲਾਪੁਰ ਅਤੇ ਜੋ ਰਾਮ ਨਿਵਾਸ ਦਾ ਪਿੰਡ ਸੀ, ਇਹਨਾਂ ਦੋਨਾਂ ਦੇ ਵਿੱਚ ਦੂਰੀ ਜ਼ਿਆਦਾ ਨਹੀਂ ਸੀ। ਹੁਣ ਰਾਮ ਨਿਵਾਸ ਆਪਣੇ ਬੇਟੇ ਨੂੰ ਨਾਲ ਲੈਂਦਾ ਤੇ ਮੋਟਰਸਾਈਕਲ ਚੱਕ ਕੇ ਆਪਣੀ ਬੇਟੀ ਦੇ ਸਹੁਰੇ ਆਉਂਦਾ। ਸਹੁਰੇ ਘਰ ਜਦੋਂ ਆ ਕੇ ਦੇਖਦਾ ਤਾਂ ਘਰ ਨੂੰ ਜਿੰਦਾ ਲੱਗਿਆ ਹੁੰਦਾ ਹੈ। ਰਾਮ ਨਿਵਾਸ ਨੂੰ ਫਿਕਰ ਹੁੰਦਾ ਹੈ ਕਿ ਕੀ ਗੱਲ ਹੋ ਗਈ। ਉਹ ਆਂਢ ਗੁਆਂਢ ਦੇ ਵਿੱਚੋਂ ਪੁੱਛਦਾ, ਪਰ ਆਂਢੀ ਗੁਆਂਢੀਆਂ ਨੇ ਕਿਹਾ ਕਿ ਇਹ ਜਿੰਦਾ ਤਾਂ ਸਵੇਰ ਦਾ ਹੀ ਲੱਗਿਆ ਹੋਇਆ ਹੈ।
ਤਾਂ ਹੁਣ ਰਾਮ ਨਿਵਾਸ ਪੁਲਿਸ ਨੂੰ ਕਾਲ ਕਰਦਾ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜ਼ਰੂਰ ਕੋਈ ਗੜਬੜ ਹੈ। ਅਲਾਪੁਰ ਥਾਣੇ ਦੀ ਪੁਲਿਸ ਆਉਂਦੀ ਹੈ ਤੇ ਉਹ ਆ ਕੇ ਇਸ ਘਰ ਦਾ ਜਿੰਦਾ ਤੋੜਦੀ ਹੈ। ਜਿੰਦਾ ਤੋੜਨ ਤੋਂ ਬਾਅਦ ਜਦੋਂ ਅੰਦਰ ਦਾਖਲ ਹੋ ਕੇ ਦੇਖਿਆ ਜਾਂਦਾ ਹੈ ਤੇ ਜੋ ਮੰਜ਼ਰ ਪੁਲਿਸ ਵਾਲੇ ਦੇਖਦੇ ਨੇ, ਉਹ ਦੇਖ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਘਰ ਦੇ ਅੰਦਰ ਨੀਲਮ ਦੀ ਲਾਸ਼ ਪਈ ਸੀ ਤੇ ਹੋਰ ਕੋਈ ਵੀ ਪਰਿਵਾਰਕ ਮੈਂਬਰ ਘਰ ਵਿੱਚ ਨਹੀਂ ਸੀ। ਨੀਲਮ ਦੀ ਲਾਸ਼ ਨੂੰ ਪੁਲਿਸ ਵਾਲੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਪੋਸਟਮਾਰਟਮ ਲਈ ਭੇਜ ਦਿੰਦੇ ਨੇ ਤੇ ਹੁਣ ਪੁਲਿਸ ਛਾਪੇਮਾਰੀ ਕਰਦੀ ਹੈ ਇਹ ਪਰਿਵਾਰ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਲਈ, ਕਿਉਂਕਿ ਇਸ ਘਰ ਦੇ ਵਿੱਚ ਕਤਲ ਹੋ ਚੁੱਕਿਆ ਸੀ ਤੇ ਪਰਿਵਾਰਕ ਮੈਂਬਰ ਕੋਈ ਵੀ ਘਰ ਵਿੱਚ ਨਹੀਂ ਸੀ। ਹੁਣ ਪੁਲਿਸ ਛਾਪੇਮਾਰੀ ਕਰਦੀ ਹੈ ਤਾਂ ਆਖਰ ਪੁਲਿਸ ਦੇ ਹੱਥ ਛੱਜੂ ਤੇ ਉਸ ਦੀ ਮਾਂ ਕਾਂਤਾ ਲੱਗ ਜਾਂਦੇ ਆ, ਕਿਉਂਕਿ ਇਹਨਾਂ ਦੀ ਜੋ ਮੋਬਾਈਲ ਦੀ ਲੋਕੇਸ਼ਨ ਪੁਲਿਸ ਦੇਖਦੀ ਹੈ ਤੇ ਜੋ ਇਹਨਾਂ ਦੇ ਰਿਸ਼ਤੇਦਾਰੀਆਂ ਹੁੰਦੀਆਂ, ਉੱਥੇ ਵੀ ਪੁਲਿਸ ਛਾਪੇਮਾਰੀ ਕਰਦੀ ਆ। ਹੁਣ ਛੱਜੂ ਤੇ ਕਾਂਤਾ ਦੋਨੋਂ ਪੁਲਿਸ ਦੇ ਹੱਥ ਲੱਗ ਜਾਂਦੇ ਆ। ਛੱਜੂ ਤੋਂ ਹੁਣ ਪੁਲਿਸ ਪੁੱਛਗਿੱਛ ਕਰਦੀ ਹੈ। ਛੱਜੂ 17 ਸਾਲਾਂ ਦਾ ਸੀ, ਜਾਣੀ ਨਾਬਾਲਗ ਸੀ। ਤਾਂ ਛੱਜੂ ਨੇ ਦੱਸਿਆ ਕਿ ਹਾਂ, ਮੈਂ ਹੀ ਨੀਲਮ ਦਾ ਕਤਲ ਕੀਤਾ ਹੈ। ਤਾਂ ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਤੁਹਾਡੀ ਤਾਂ ਲਵ ਮੈਰਿਜ ਹੋਈ ਹੈ, ਤੂੰ ਉਸ ਦਾ ਕਤਲ ਕਿਉਂ ਕਰ ਦਿੱਤਾ, ਇਸ ਪਿੱਛੇ ਕੀ ਕਾਰਨ ਹੈ? ਤਾਂ ਹੁਣ ਛੱਜੂ ਦੱਸਦਾ ਕਿ ਮੇਰਾ ਵਿਆਹ ਨੀਲਮ ਦੇ ਨਾਲ 22 ਜਨਵਰੀ 2025 ਨੂੰ ਹੋਇਆ। ਸਾਡਾ ਪਿਆਰ ਲਗਭਗ 1.5-2 ਸਾਲਾਂ ਤੋਂ ਆ। ਅਸੀਂ ਇੱਕ ਦੂਜੇ ਨਾਲ ਸੰਬੰਧ ਵੀ ਬਣਾਉਂਦੇ ਰਹੇ ਹਾਂ। ਪਰ ਜਦੋਂ 22 ਜਨਵਰੀ 2025 ਨੂੰ ਨੀਲਮ ਵਿਆਹ ਕੇ ਮੇਰੇ ਘਰ ਆਈ ਤਾਂ ਮੈਨੂੰ ਉਹ ਦੁਪਹਿਰ ਸਮੇਂ ਆਪਣੇ ਕਮਰੇ ਦੇ ਵਿੱਚ ਬੁਲਾ ਕੇ ਕਹਿੰਦੀ ਕਿ ਮੈਂ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ। ਤਾਂ ਜਦੋਂ ਮੈਂ ਉਸ ਨੂੰ ਪੁੱਛਿਆ ਕਿ ਕੀ ਗੱਲ ਹੈ, ਤਾਂ ਨੀਲਮ ਨੇ ਕਿਹਾ ਕਿ ਮੈਂ 2.5 ਮਹੀਨਿਆਂ ਦੀ ਗਰਭਵਤੀ ਹਾਂ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਨੂੰ ਗੁੱਸਾ ਆਇਆ, ਕਿਉਂਕਿ ਨੀਲਮ ਨੇ ਮੈਨੂੰ ਵਿਆਹ ਤੋਂ ਪਹਿਲਾਂ ਇਹ ਗੱਲ ਨਹੀਂ ਦੱਸੀ ਸੀ ਤੇ ਨੀਲਮ ਮੇਰੇ ਉੱਪਰ 2.5 ਮਹੀਨਿਆਂ ਤੋਂ ਹੀ ਦਬਾਅ ਪਾ ਰਹੀ ਸੀ ਕਿ ਤੂੰ ਵਿਆਹ ਕਰਵਾ। ਤੇ ਮੈਂ ਉਸ ਨੂੰ ਕਿਹਾ ਕਿ ਇਹ ਬੱਚਾ ਮੇਰਾ ਨਹੀਂ, ਪਰ ਨੀਲਮ ਨੇ ਕਿਹਾ ਕਿ ਇਹ ਬੱਚਾ ਤੇਰਾ ਹੀ ਹੈ। ਪਰ ਛੱਜੂ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜੋ ਨੀਲਮ ਦੇ ਪੇਟ ਦੇ ਵਿੱਚ ਬੱਚਾ ਗਾ, ਇਹ ਪਤਾ ਨਹੀਂ ਕਿਸ ਦਾ ਪਾਪ ਹੈ। ਹੁਣ ਛੱਜੂ ਆਪਣੇ ਪਰਿਵਾਰ ਵਾਲਿਆਂ ਨਾਲ ਗੱਲ ਕਰਦਾ, ਆਪਣੀ ਮਾਂ ਨਾਲ ਗੱਲ ਕਰਦਾ। ਮਾਂ ਵੀ ਜਦੋਂ ਇਹ ਗੱਲ ਸੁਣਦੀ ਹੈ, ਉਸ ਤੇ ਵੀ ਹੋਸ਼ ਉੱਡ ਜਾਂਦੇ ਨੇ, ਉਹ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੀ। ਤੇ ਜੋ ਛੱਜੂ ਦਾ ਪਿਤਾ ਹੁੰਦਾ ਜਦਾ ਰਾਮ, ਉਸ ਨੂੰ ਵੀ ਦੱਸਿਆ ਜਾਂਦਾ। ਹੁਣ ਇਹ ਜੋ ਪਰਿਵਾਰਕ ਮੈਂਬਰ ਸੀ, ਇਹਨਾਂ ਨੇ ਕਿਹਾ ਕਿ ਜੋ ਤੇਰੀ ਘਰ ਵਾਲੀ ਹੈ ਨੀਲਮ, ਇਹ ਪਤਾ ਨਹੀਂ ਕਿਸ ਦਾ ਪਾਪ ਆਪਣੇ ਢਿੱਡ ਵਿੱਚ ਲਈ ਫਿਰਦੀ ਹੈ, ਇਹ ਤੇਰੇ ਨਾਲ ਧੋਖਾ ਕਰ ਰਹੀ ਹੈ, ਇਸ ਨੇ ਤੇਰੇ ਨਾਲ ਧੋਖਾ ਕੀਤਾ ਕਿਉਂਕਿ ਤੈਨੂੰ ਵਿਆਹ ਤੋਂ ਪਹਿਲਾਂ ਨਹੀਂ ਦੱਸਿਆ। ਜ਼ਰੂਰ ਇਸ ਦੇ ਜੋ ਪੇਟ ਵਿੱਚ ਬੱਚਾ ਉਹ ਕਿਸੇ ਹੋਰ ਦਾ ਹੈ, ਪਤਾ ਨਹੀਂ ਇਸ ਨੇ ਕਿਸ ਨਾਲ ਖੇਹ ਖਾਧੀ ਹੈ। ਛੱਜੂ ਨੂੰ ਇਹ ਗੱਲ ਦਾ ਯਕੀਨ ਹੋ ਜਾਂਦਾ ਹੈ ਕਿ ਜੋ ਨੀਲਮ ਦੇ ਪੇਟ ਦੇ ਵਿੱਚ ਬੱਚਾ ਉਹ ਮੇਰਾ ਨਹੀਂ, ਇਹ ਕਿਸੇ ਹੋਰ ਦਾ ਬੱਚਾ ਗਾ। ਹੁਣ ਇਹ ਸਾਰਾ ਪਰਿਵਾਰ ਨੀਲਮ ਨੂੰ ਵੀ ਜਾ ਕੇ ਕਹਿੰਦਾ ਹੈ ਕਿ ਤੂੰ ਸੱਚ-ਸੱਚ ਦੱਸ, ਜੋ ਤੇਰੇ ਪੇਟ ਦੇ ਵਿੱਚ ਬੱਚਾ ਉਹ ਕਿਸ ਦਾ ਗਾ। ਪਰ ਨੀਲਮ ਕਹਿੰਦੀ ਹੈ ਕਿ ਇਹ ਬੱਚਾ ਛੱਜੂ ਦਾ ਹੀ ਆ। ਪਰ ਜਦੋਂ ਪਰਿਵਾਰ ਵਾਲੇ ਕਹਿੰਦੇ ਨੇ ਕਿ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ, ਤੂੰ ਵਿਆਹ ਤੋਂ ਬਾਅਦ ਕਿਉਂ ਦੱਸਿਆ, ਜ਼ਰੂਰ ਇਸ ਵਿੱਚ ਕੋਈ ਗੜਬੜ ਆ, ਤਾਂ ਨੀਲਮ ਇਹਨਾਂ ਉੱਤੇ ਭੜਕ ਪੈਂਦੀ ਹੈ ਤੇ ਹੁਣ ਪਰਿਵਾਰਕ ਮੈਂਬਰ ਕਮਰੇ ਦੇ ਵਿੱਚੋਂ ਬਾਹਰ ਚਲੇ ਜਾਂਦੇ ਨੇ। ਉਸ ਤੋਂ ਬਾਅਦ ਫੇਰ ਛੱਜੂ ਇਸ ਕਮਰੇ ਦੇ ਵਿੱਚ ਆਉਂਦਾ ਤੇ ਨੀਲਮ ਨਾਲ ਫੇਰ ਉਸ ਦੀ ਇਸ ਗੱਲ ਪਿੱਛੇ ਲੜਾਈ ਹੁੰਦੀ ਹੈ ਕਿ ਤੇਰੇ ਜੋ ਪੇਟ ਵਿੱਚ ਬੱਚਾ ਉਹ ਕਿਸ ਦਾ। ਹੁਣ ਇਹਨਾਂ ਦਾ ਇੱਕ ਦੂਜੇ ਨਾਲ ਝਗੜਾ ਹੁੰਦਾ, ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਜੋ ਛੱਜੂ ਹੁੰਦਾ ਉਹ ਨੀਲਮ ਦਾ ਗਲ ਫੜ ਲੈਂਦਾ ਹੈ ਤੇ ਇੰਨੀ ਜ਼ੋਰ ਨਾਲ ਘੁੱਟਦਾ ਹੈ, ਉਸ ਸਮੇਂ ਤੱਕ ਘੁੱਟਦਾ ਜਦੋਂ ਤੱਕ ਨੀਲਮ ਦੀ ਮੌਤ ਨਹੀਂ ਹੋ ਜਾਂਦੀ। ਤੇ ਹੁਣ ਜਦੋਂ ਉਹ ਗਲ ਘੁੱਟ ਕੇ ਨੀਲਮ ਨੂੰ ਮਾਰ ਦਿੰਦਾ ਹੈ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਹੁਣ ਕੀ ਕੀਤਾ ਜਾਵੇ, ਹੁਣ ਅਸੀਂ ਫਸ ਜਾਵਾਂਗੇ। ਤਾਂ ਇਹ ਘਰ ਨੂੰ ਜਿੰਦਾ ਲਾ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਪੁਲਿਸ ਦੇ ਹੱਥ ਛੱਜੂ ਅਤੇ ਉਸ ਦੀ ਮਾਂ ਕਾਂਤਾ ਚੜ੍ਹ ਜਾਂਦੇ ਨੇ, ਪਰ ਜੋ ਰਾਮ ਨਿਵਾਸ ਹੁੰਦਾ ਉਸ ਨੇ 6 ਜਾਣਿਆਂ ਵਿਰੁੱਧ FIR ਦਰਜ ਕਰਵਾਈ ਹੁੰਦੀ ਹੈ। ਜੋ ਦੋਸ਼ੀ ਫਰਾਰ ਨੇ ਉਹਨਾਂ ਵਿੱਚ ਨੀਲਮ ਦਾ ਜੇਠ ਰਵੀ, ਨਣਦ ਅੰਜੂ ਤੇ ਜੋ ਨੀਲਮ ਦਾ ਸਹੁਰਾ ਜਦਾ ਰਾਮ ਤੇ ਚਾਚਾ ਸਹੁਰਾ ਲਾਲਾ ਰਾਮ, ਇਹ ਫਰਾਰ ਨੇ ਫਿਲਹਾਲ, ਇਹਨਾਂ ਦੀ ਪੁਲਿਸ ਭਾਲ ਕਰ ਰਹੀ ਹੈ। ਤੇ ਜੋ ਛੱਜੂ ਹੈ ਉਸ ਦੀ ਉਮਰ 17 ਸਾਲ ਹੋਣ ਕਾਰਨ ਉਹ ਨਾਬਾਲਗ ਹੈ, ਉਸ ਨੂੰ ਬਾਲ ਸੁਧਾਰ ਘਰ ਵਿੱਚ ਭੇਜ ਦਿੱਤਾ ਜਾਂਦਾ। ਜੋ ਛੱਜੂ ਦੀ ਮਾਂ ਕਾਂਤਾ ਹੁੰਦੀ ਹੈ ਉਸ ਨੂੰ ਪੁਲਿਸ ਜੇਲ੍ਹ ਵਿੱਚ ਭੇਜ ਦਿੰਦੀ ਹੈ। ਇੰਸਪੈਕਟਰ ਧਨੰਜੇ ਸਿੰਘ ਨੇ ਦੱਸਿਆ ਕਿ ਆਰੋਪੀਆਂ ਨੇ ਜੋ ਆਪਣਾ ਜੁਰਮ ਸੀ ਉਸ ਨੂੰ ਕਬੂਲ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਤੇ ਜੋ ਬਾਕੀ ਬਚਦੇ ਦੋਸ਼ੀ ਨੇ ਉਹਨਾਂ ਨੂੰ ਪੁਲਿਸ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਸ਼ੱਕ ਨੇ ਇੱਕ ਕਤਲ ਕਰਵਾ ਦਿੱਤਾ, ਜਦ ਕਿ ਨੀਲਮ ਕਹਿ ਰਹੀ ਸੀ ਕਿ ਇਹ ਬੱਚਾ ਜੋ ਹੈ ਇਹ ਛੱਜੂ ਦਾ ਹੀ ਹੈ, ਇਹ ਉਸ ਦੇ ਪਤੀ ਦਾ ਹੀ ਹੈ, ਪਰ ਉਹਨਾਂ ਨੂੰ ਇਸ ਗੱਲ ਉੱਤੇ ਯਕੀਨ ਨਹੀਂ ਸੀ ਤੇ ਜਿਸ ਕਾਰਨ ਨੀਲਮ ਦਾ ਗਲ ਘੁੱਟ ਕੇ ਹੱਤਿਆ ਕਰ ਦਿੱਤੀ ਗਈ। ਇਹ ਘਟਨਾ ਤੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।